ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਅੱਜ ਆਪਾਂ ਗੱਲ ਕਰਦੇ ਹਾਂ tractor ਦੀ ਸੈਂਸਿੰਗ ਦੀ, ਜਿਹੜੀ ਕਿ ਕਲਟੀਵੇਟਰ ਤੇ ਬਹੁਤ ਹੀ ਜ਼ਰੂਰੀ ਹੁੰਦੀ ਆ। ਮੇਨ ਇੰਪਲੀਮੈਂਟ 'ਚ ਇਕੱਲੇ ਆਪਣੇ ਕੋਲੇ ਕਲਟੀਵੇਟਰ ਹੀ ਹੁੰਦੇ ਨੇ ਜਿਨ੍ਹਾਂ ਤੋਂ tractor ਦੀ ਸੈਂਸਿੰਗ ਚਾਹੀਦੀ ਹੁੰਦੀ ਆ। ਇਹਦੇ ਵਿੱਚ ਆਪਾਂ ਐਂ ਦੱਸਾਂਗੇ ਸੈਂਸਿੰਗ ਕਿਵੇਂ ਕਰਦਾ, ਡਰਾਫਟ ਕੰਟਰੋਲ ਆਪਾਂ ਕਿਵੇਂ ਲਾਉਣਾਗਾ ਤੇ ਜਿਹੜੇ ਹਲਾਂ ਦੀ ਹਨਾ ਕੀ ਕੁਝ ਚਾਹੀਦਾਗਾ, ਇਧਰੋਂ ਕੀ ਕੁਝ ਸੈਟਿੰਗ ਕਰਨੀ ਪਊਗੀ। ਸਾਰਿਆਂ ਤੋਂ ਪਹਿਲਾਂ ਇਹਦੇ ਬਾਰੇ ਗੱਲ ਕਰਦੇ ਆਂਗੇ ਆਪਾਂ ਕਿ ਕਿਵੇਂ ਕੁਝ ਹੁੰਦਾਗਾ। ਜਿਵੇਂ ਕਿ ਤੁਸੀਂ ਹਰ ਇੱਕ tractor ਦੇ ਦੋ ਲੀਵਰ ਦੇਖਦੇ ਹੁੰਦੇ ਹੋ ਇੱਧਰ, ਇਹਦੇ ਡੀਸੀ ਡਰਾਫਟ ਕੰਟਰੋਲ ਤੇ ਪੀਸੀ ਪੋਜੀਸ਼ਨ ਕੰਟਰੋਲ, ਇਹ ਦੋ ਲੀਵਰ ਹੁੰਦੀ ਹੁੰਦੇ ਆ। ਕਈਆਂ ਦੇ ਆਹ ਇੱਧਰ ਹੁੰਦਾ, ਆਹ ਇੱਧਰ ਹੁੰਦਾ। ਬਸ ਤੁਸੀਂ ਡੀਸੀ ਪੀਸੀ ਯਾਦ ਰੱਖਣਾ। ਆਹ ਜਿਹੜਾ ਪੀਸੀ ਹੁੰਦਾ ਇਹ ਨਾਰਮਲੀ ਹੁੰਦਾ ਆਪਣੀ ਲਿਫਟ ਉੱਤੇ ਥੱਲੇ ਕਰਨ ਵਾਸਤੇ, ਤੇ ਇਹ ਡਰਾਫਟ ਕੰਟਰੋਲ ਹੁੰਦਾ ਲਿਖਿਆ ਵੀ ਹੈ। ਤੇ ਇਹ ਲੀਵਰ ਬਾਰੇ ਨਾ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿਵੇਂ ਕੰਮ ਕਰਦਾ, ਕੀ ਇਹਦਾ ਕੰਮ ਆ, ਕਿਉਂ ਆ, ਤੇ ਕਈ ਇਹਨਾਂ ਦੀ ਵਰਤੋਂ ਹੀ ਨਹੀਂ ਕਰਦੇ ਤੇ ਹਲ ਲਾਉਂਦੇ ਨੇ, tractor ਦਾ ਜ਼ੋਰ ਲਵਾਈ ਜਾਂਦੇ ਰਹਿੰਦੇ ਨੇ। ਤੇ ਇਹਦੇ ਬਾਰੇ ਆਪਾਂ ਗੱਲ ਕਰਦੇ ਹੁਣ। ਸਾਰਿਆਂ ਤੋਂ ਪਹਿਲਾਂ ਮੈਂ ਨਾ ਇੱਕ ਇੰਸਟਾ ਤੇ ਰੀਲ ਪਾਈ ਸੀ, ਉਹ 'ਚ ਮੈਂ ਦੱਸਿਆ ਸੀ ਸੋਲਾਂ ਦੇ ਟਾਇਰਾਂ ਤੇ ਅਠਤਾਲੀ ਇੰਚ ਆਹ ਘੋੜੀ ਚਾਹੀਦੀ ਹੈਗੀ ਕਿ ਆਹ ਹੁਣ ਤਾਂ ਆਹ ਲੱਗ ਰਹੇ ਨੇ ਜਮਾ ਇਹਨੂੰ ਪੱਧਰ ਥਾਂ ਤੇ ਧਰ ਕੇ ਥੱਲੋਂ ਲੈ ਕੇ ਇਹਦੇ ਵਾਸਤੇ ਅਠਤਾਲੀ। ਹੁਣ ਜਿਹੜੀ ਇਹ ਅਠਤਾਲੀ ਆ ਹਰ ਇੱਕ tractor ਤੇ ਲਾਗੂ ਨਹੀਂ ਹੁੰਦੀ, ਹਰ ਇੱਕ ਸੋਲਾਂ ਦੇ ਟਾਇਰਾਂ ਤੇ, ਪਰ ਮੈਂ ਇੱਕ ਐਸਟੀਮੇਟ ਦੱਸਿਆ ਸੀ ਨਾ, ਕਿਉਂਕਿ ਹਰੇਕ ਪੋਸੀਬਲ ਨਹੀਂ ਆਪਾਂ ਦੱਸ ਸਕੀਏ। ਐਸਟੀਮੇਟ ਐਂ ਹੋ ਜਾਂਦਾ, ਚਲੋ ਭਈ ਠੀਕ ਹੈ ਇੰਨੀ ਆਪਣੀ, ਜੇ ਇੱਕ ਦੋ ਇੰਚ ਦਾ ਫਰਕ ਆ ਤਾਂ ਉਹ ਨਿਕਲ ਜਾਂਦਾ ਹੈਗਾ, ਚਲੋ ਐਂ ਚੱਲੀ ਵੀ ਜਾਂਦਾ ਰਹਿੰਦਾ। ਹੁਣ ਜੇ ਫਰਕ ਇੱਥੇ ਪੰਜ ਛੇ ਇੰਚ ਦਾ ਹੈਗਾ ਤਾਂ ਉਹ ਬਾਈ ਤੁਹਾਡਾ tractor ਦਬੂਗੀ, ਨਾਰਮਲ ਜੀ ਗੱਲ ਹੈਗੀ। ਜਿਵੇਂ ਸਾਢੇ ਚਾਰ ਸੌ ਪਚਾਸੀ ਅੱਠ ਅਠਾਈ ਆ, ਅਠਾਈ ਇਹਦਾ ਰਿਮ ਆ ਤੇ ਮਤਲਬ ਐਂ ਲੋਟ ਤੇ ਚਾਰ ਸੌ ਵੀਹ ਨੰਬਰ ਇਹ ਅਲੱਗ ਕੰਪ, ਜਿਵੇਂ ਫੋਰਨ ਚ ਟਾਇਰ ਆਉਂਦੇ ਯੋਕੋਹਾਮਾ ਦੇ ਟਾਇਰ, ਤੇ ਨਹੀਂ ਇਹ ਸੋਲਾਂ ਨੌ ਅਠਾਈ ਤੋਂ ਥੋੜ੍ਹੇ ਜਿਹੇ ਵੱਡੇ ਹੁੰਦੇ, ਬਸ ਸੋਲਾਂ ਨੌ ਅਠਾਈ ਵੱਜੂਗਾ। ਤੇ ਦੂਜੀ ਗੱਲ ਹੁਣ ਆਪਾਂ ਇੱਧਰ ਆ ਗਏ, ਜਦੋਂ ਸਾਡੇ ਇੱਕ ਪਹਿਲਾਂ ਵਾਲੇ ਹਲ ਹੁੰਦੇ ਸੀ ਉਹਦੀ ਆਹ ਘੋੜੀ ਤੁਸੀਂ ਐਂ ਲਾ ਲਓ ਉਰੇ ਖਤਮ ਹੋ ਗਈ ਸੀਗੀ। ਉਹ ਭਰਾਵਾ ਇੰਨਾ ਜ਼ੋਰ ਲਵਾਉਂਦਾ tractor ਦਾ, ਇੰਨਾ ਜ਼ੋਰ ਲਵਾਉਂਦਾ, ਨਜਾਇਜ਼ ਹੀ ਤੇਲ ਖਰਚਾ ਵੱਧ ਜਾਂਦਾ ਸੀ ਉਹਦੇ ਨਾਲ ਤੇ ਕੋਈ ਫਾਇਦਾ ਵੀ ਨਹੀਂ ਹੁੰਦਾ ਸੀ, tractor ਜ਼ੋਰ ਲੱਗੀ ਜਾਂਦੇ ਸੀ। ਐਂ ਵੀ ਨਹੀਂ ਹੈਗਾ ਕਿ ਕੋਈ ਦੱਬ ਕੇ ਵਾਹੀ ਜਾਂਦੇ ਆ, ਓਨਾ ਕੁ ਜ਼ੋਰ ਇਹ ਤੇਰਾਂ ਹਲ ਲਵਾਉਂਦੇ ਨੇ, ਇਹ ਸੁੱਖ ਖਿੱਚ ਲੈਂਦਾ, ਪਰ ਉਹ ਗਿਆਰਾਂ ਨਹੀਂ ਖਿੱਚਦੇ ਸੀਗੇ। ਇਹਦਾ ਸਿਰਫ ਇੰਨਾ ਫਰਕ ਪੈਂਦਾ ਆਹ ਚੀਜ਼ ਨਾਲ, ਆਹ ਚੀਜ਼ ਨਾਲ ਤੁਹਾਡੇ tractor ਦਾ ਜ਼ੋਰ ਦਾ ਪਤਾ ਲੱਗ ਜਾਂਦਾ। ਜੇ ਇਹੀ ਛੇ ਇੰਚ ਥੱਲੇ ਹੁੰਦੀ ਨਾ, ਇਹ tractor ਨੇ ਖਿੱਚਣਾ ਨਹੀਂ ਸੀ। ਹੁਣ ਤੀਜੇ ਮੀਡੀਅਮ 'ਚ ਜੇ ਖਿੱਚਦਾ, ਚਲੋ ਆਹ ਗਿੱਲਾ ਗਿਆ ਇੱਥੇ ਮਾੜਾ ਸਲਿੱਪ ਦਿੰਦਾ ਸੀਗਾ, ਮੈਂ ਪਹਿਲਾਂ ਹਾਈ ਲਾਇਆ ਸੀਗਾ ਤੇ ਨਹੀਂ ਇਹ ਖਿੱਚਦਾ ਨਹੀਂ ਸੀ ਇਹਦੇ 'ਚ। ਹੁਣ ਇੱਕ ਗੱਲ ਹੋਰ ਕਰਦੇ ਹਾਂ, ਚਲੋ ਆਪਾਂ ਨੂੰ ਹਲ ਦੀ ਵੀ ਸੈਟਿੰਗ ਹੋਣੀ ਚਾਹੀਦੀ, ਉੱਚਾ ਨੀਵਾਂ ਬਰਾਬਰ ਲੱਗੇ। ਜਿਵੇਂ ਆਪਾਂ ਗਿਆਰਾਂ ਥੱਲੇ ਲਾ ਕੇ ਦੇਖ ਲੈਣਾ ਹੈਗਾ ਕਿ ਬਰਾਬਰ ਹੈਗਾ ਕਿ ਨਾ ਘੋੜੀ ਐ, ਮਤਲਬ ਉੱਚੀ ਨੀਵੀਂ ਬਰਾਬਰ ਹੋਵੇ, ਚੱਲੇ ਤੋਂ ਥੋੜ੍ਹੀ ਜਿਹੀ ਪਿੱਛੋਂ ਜ਼ਿਆਦਾ ਚੱਕੀ ਜਾਂਦੀ ਹੁੰਦੀ ਆ, ਇੱਕ ਇੰਚ ਜ਼ਿਆਦਾ ਚੱਕੀ ਜਾਂਦੀ ਹੁੰਦੀ ਜਦੋਂ tractor ਚੱਲਦਾ ਹੁੰਦਾ। ਮੇਰਾ ਐਕਸਪੀਰੀਅੰਸ ਆ, ਕਿਉਂਕਿ ਆਹ ਆਪਣੀ ਜਿਹੜੀ ਪਲੇ ਹੁੰਦੀ ਹੈ ਇਹਨਾਂ 'ਚ ਉਹ ਨਿਕਲ ਜਾਂਦੀ ਹੈਗੀ ਉਹਦੇ ਲਾਉਂਦੇ ਲਾਉਂਦੇ। ਜਿਵੇਂ ਆਹ ਕਿੱਲੀ ਚਲੋ ਅਸੀਂ ਗਲਤ ਪਾ ਰੱਖੀ ਹੈਗੀ, ਮੈਨੂੰ ਇਹਦੀ ਕਿੱਲੀ ਨਹੀਂ ਥਿਆ ਰਹੀ ਸੀ, ਪਤਾ ਨਹੀਂ ਕਿਹਨੇ ਕੱਢ ਕੇ ਕਿੱਥੇ ਰੱਖਤੀ। ਬਾਕੀ ਫਿੱਟ ਫਿੱਟ ਕਿੱਲੀ ਹੋਵੇ ਇਹ ਵੀ ਬਹੁਤ ਮਾਇਨੇ ਰੱਖਦੀ ਹੈ, ਕੱਲੀ ਕੱਲੀ ਚੀਜ਼ ਹੈ ਨਾ, ਜਿਵੇਂ ਇਹ ਕਿੱਲੀ ਢਿੱਲੀ ਹੋ ਗਈ ਤਾਂ ਬਾਈ ਇਹ ਦਿੱਕਤ ਦੇਊਗੀ ਆਪਾਂ ਨੂੰ।
ਹੁਣ ਆਪਾਂ ਇਧਰੋਂ ਗੱਲ ਕਰਦੇ ਹਾਂ, ਇਹ ਟਰੈਕਟਰਾਂ ਦੇ ਕਈ ਆਹ ਚੀਜ਼ ਥੱਲੇ ਸੈਂਸ ਕਰਦੀ ਹੈ, ਕਈਆਂ ਦੇ ਇਹੀ ਚੀਜ਼ ਉਤਲੇ 'ਚ। ਇਹਦੇ ਦੋ ਨੇ ਰੂਟਾਵੇਟਰ ਵਗੈਰਾ ਜਿਹੜੀ ਚੀਜ਼ ਸੁਪਰ ਸੀਡਰ ਉਹ ਤਾਂ ਪਾਵਾਂਗੇ ਉਤਲੀ ਕਿੱਲੀ 'ਚ। ਜਿਵੇਂ ਆਪਾਂ ਹੁਣ ਪਤਾ ਕਿਵੇਂ ਕੰਮ ਕਰੂਗੀ ਇਹ, ਆਹ ਆ ਗਈ ਸੈਂਸਿੰਗ ਵਾਲੀ ਅੰਦਰੋਂ ਇਹਦੇ, ਜਦੋਂ ਆਹ ਚੀਜ਼ ਅੰਦਰ ਨੂੰ ਧੱਕ ਮਾਰੂ ਇਹ ਤੇ ਜ਼ਿਆਦਾ ਪ੍ਰੈਸ਼ਰ ਪਊ, ਜੇ ਉਰੋਂ ਧੱਕ ਮਰਵਾਵਾਂਗੇ ਇਹਦੇ ਘੱਟ ਪਊ, ਉਰੋਂ ਸੈਂਸਿੰਗ ਨਹੀਂ ਕਰਨੀ। ਜਿੰਨੀ ਆਹ ਦੂਰ ਆ ਇਹਦੇ ਓਨੀ ਵਧੀਆ ਜ਼ਿਆਦਾ ਸੈਂਸ ਕਰੂਗੀ। ਹੁਣ ਇੱਕ ਗੱਲ ਹੋਰ ਦੱਸਦਾ, ਕਈਆਂ ਦੇ ਆਹ ਚੀਜ਼ ਥੱਲੇ ਹੁੰਦੀ ਹੈਗੀ ਤੇ ਆਹ ਉੱਤੇ, ਉਹਨਾਂ ਦੇ ਜਮਾ ਉੱਤੇ ਪਊਗੀ। ਇਹ ਚੀਜ਼ ਤੁਸੀਂ ਨਾ ਐਸਟੀਮੇਟ ਜਾਂ ਆਪ ਲਾਉਣਾ ਕਿ ਯਾਰ ਜੇ ਆਪਾਂ ਉਰੇ ਜ਼ੋਰ ਪਾਵਾਂਗੇ ਨਾ ਉਰੇ, ਇਹ ਘੱਟ ਅੰਦਰ ਜਾਊਗਾ, ਮਤਲਬ ਜਾਣੀ ਨਹੀਂ ਉਰੇ ਤਾਂ। ਉਰੇ ਪਾਵਾਂਗੇ ਥੋੜ੍ਹਾ ਜਿਹਾ ਵਗ ਜੂ, ਜਦੋਂ ਉਰੇ ਪਾਵਾਂਗੇ ਉਰੇ ਪੂਰੀ ਅੰਦਰ ਜਾਊਗੀ ਇਹ ਚੀਜ਼। ਇਹਦਾ ਮਤਲਬ ਆ ਜਿਹੜੀ ਆਪਣੀ ਸੈਂਸਿੰਗ ਉਰੇ ਸਭ ਤੋਂ ਸਹੀ ਕਰੂ, ਠੀਕ ਹੈ ਨਾ। ਆਹ ਡੰਡਾ ਉਰੇ ਪਾਉਣਾ ਤੇ ਇਹਦੇ ਜਮਾ ਉੱਤੇ ਰੱਖਣਾ ਹੈਗਾ, ਕਿਉਂਕਿ ਇਹ ਲਗਭਗ ਆਪਣੀ ਜ਼ਿਆਦਾ ਓਵਰ ਹਾਈਟ ਦਾ ਬਣਾਉਂਦੀ ਨਹੀਂ। ਤੇ ਹੁਣ ਮੈਂ ਅੜਤਾਲੀ ਇੰਚ ਤਾਂ ਆਖਿਆ ਸੀ ਬਈ, ਕਿਉਂਕਿ ਇਹ ਥੋੜ੍ਹੀ ਜਿਹੀ ਉੱਚੀ ਰਵੇ। ਇਹਨੇ ਇੱਕ ਐਂਗਲ ਹੁੰਦਾ, ਮੈਨੂੰ ਐਂਗਲ ਯਾਦ ਨਹੀਂ ਆ ਰਿਹਾ, ਵੀਹ ਡਿਗਰੀ ਹੁੰਦਾ ਕਿ ਸ਼ਾਇਦ ਵੀਹ, ਪਤਾ ਨਹੀਂ ਪੰਦਰਾਂ ਡਿਗਰੀ ਦਾ ਐਂਗਲ ਬਣਨਾ ਚਾਹੀਦਾ, ਜਿਵੇਂ ਕੰਪਾਸ ਰੱਖ ਕੇ ਆਏ, ਠੀਕ ਹੈ ਨਾ। ਭਾਵੇਂ ਇੱਧਰੋਂ ਤੁਸੀਂ ਐਂ ਮੰਨ ਲਓ ਐਂ ਇਹ, ਪਰ ਜਾਂ ਤਾਂ ਇਹਦੇ ਘੱਟੋ ਘੱਟ ਜੇ ਤੁਹਾਡਾ ਸਰਦਾ ਗਾ, ਮਤਲਬ ਨਹੀਂ ਸਰ ਰਿਹਾ, ਬਰਾਬਰ ਹੋਵੇ ਆਹ ਇਹਦੇ, ਫੇਰ ਬਹੁਤ ਵਧੀਆ ਕੰਮ ਕਰੂ। ਨਹੀਂ ਤਾਂ ਇਹ ਇੱਕ ਦੋ ਇੰਚ ਇਹ ਤੋਂ ਉੱਤੇ ਰਹਿਣਾ ਚਾਹੀਦਾ ਆਹ ਚੀਜ਼ ਤੋਂ ਆਹ ਚੀਜ਼। ਜੇ ਤੁਹਾਡੇ ਆਹ ਉੱਤੇ ਆ ਫੇਰ ਵੀ ਆਹ ਉੱਤੇ ਰਹਿਣਾ ਚਾਹੀਦੀ ਹੈਗੀ, ਸੈਂਸਿੰਗ ਤਾਂ ਵਧੀਆ ਕਰੂ। ਜਾਂ ਆਹੀ ਚੀਜ਼ ਬਰੀ ਇਹਦੇ ਉਰੇ ਹੋਈ, ਠੀਕ ਹੈ ਨਾ, ਐਂ ਇਹਨੇ ਅੱਗੇ ਧੱਕ ਮਾਰਨੀ ਤੇ ਸੈਂਸਿੰਗ ਹੋਣੀ ਤੇ tractor ਦਬੀ ਜਾਊਗਾ। ਆਹੀ ਫਰਕ ਹੁੰਦਾ ਗਾ। ਇੱਥੋਂ ਤਾਂ ਤੁਸੀਂ ਸਮਝ ਹੀ ਲਓ ਕਿ ਆਹ ਚੀਜ਼ ਇਹਦੇ ਉੱਤੇ ਹੋਣੀ ਚਾਹੀਦੀ ਆ, ਫੇਰ ਹੀ tractor ਸੈਂਸ ਕਰੂਗਾ। ਨਹੀਂ ਤੁਹਾਡਾ ਜ਼ੋਰ ਲਵਾਏ ਦਾ ਕੋਈ ਫਾਇਦਾ ਨਹੀਂ, ਨਾ ਤੁਹਾਡਾ ਵਾਹਣ ਵਾਹੁਣ ਦਾ ਫਾਇਦਾ ਹੈਗਾ। ਚਾਹੋ ਐਂ ਜ਼ਰੂਰ ਹੁੰਦਾ ਬਰਾਬਰ ਵਾਹ ਦੂਗਾ ਫੁੱਲ, ਉਹ ਹੁੰਦਾ ਜੇ ਜ਼ੋਰ ਪਰਖਣਾ ਉਹ ਚੀਜ਼। ਜੇ ਆਪਾਂ ਕਰਵਾਉਣੀ ਆ ਸੈਂਸਿੰਗ ਜਾਂ ਕੋਵੇਂ ਉਵੇਂ ਮਤਲਬ ਫੇਰ ਆਪਾਂ ਨੂੰ ਇਹ ਚੀਜ਼ਾਂ ਚਾਹੀਦੀਆਂ ਨੇ, ਉੱਚੀ ਹੋਣੀ ਚਾਹੀਦੀ ਆ। ਇਹ ਤਾਂ ਹੁਣ ਚਲੋ ਆਪਾਂ ਕਰ ਲਈ ਗੱਲ, ਹੁਣ ਆਪਾਂ ਉੱਤੇ ਜਾ ਕੇ ਦੇਖਦੇ ਹਾਂ ਕਿਵੇਂ ਕੰਮ ਕਰਦੇ ਆ। ਜੇ ਆਪਾਂ ਸੌਖੇ ਤਰੀਕੇ ਨਾਲ ਸਿੱਖਣੀ ਆ ਹਲ ਨੂੰ, ਆਪਾਂ ਜਿਹੜਾ ਪੋਜੀਸ਼ਨ ਕੰਟਰੋਲ ਵਾਲਾ ਲੀਵਰ ਹੁੰਦਾ ਪੀਸੀ, ਜੇ ਤੁਹਾਡੇ ਉੱਧਰ ਆ ਤਾਂ ਵੀ ਉਹੀ ਗੱਲ ਹੋਊਗੀ, ਜਿਵੇਂ ਇੱਧਰ ਆ ਫਿਰ ਵੀ ਆਹ ਜਿਹੜਾ ਪੋਜੀਸ਼ਨ ਕੰਟਰੋਲ ਹੋਊਗਾ ਇਹਦਾ ਲਗਭਗ ਕਾਲਾ ਰੰਗ ਹੀ ਹੁੰਦਾ ਹਰੇਕ ਮੀਟਰ ਦੇ ਵਿੱਚ। ਇਹਨੂੰ ਸਿੱਟਣਾ ਜਮਾ ਥੱਲੇ, ਠੀਕ ਹੈ ਨਾ, ਜਮਾ ਥੱਲੇ ਸਿੱਟ ਕੇ ਇਹਨੂੰ ਉਰੇ ਕਰ ਲਿਓ ਤਿੰਨ ਚਾਰ ਤੇ, ਠੀਕ ਹੈ। ਡਰਾਫਟ ਕੰਟਰੋਲ ਨੂੰ ਆਪਾਂ ਤਿੰਨ ਚਾਰ ਤੇ ਕਰ ਲਾਂਗੇ। ਉਹ ਤੋਂ ਬਾਅਦ ਆਪਾਂ tractor ਜਿਵੇਂ ਜੇ ਤੀਜੇ ਮੀਡੀਅਮ 'ਚ ਤੋਰਨਾ ਤਾਂ ਪਹਿਲੇ ਹਾਈ 'ਚ ਤੋਰ ਲਓ। ਪਹਿਲੇ ਹਾਈ 'ਚ ਤੋਰ ਕੇ ਆਪਾਂ ਨੂੰ ਪਤਾ ਲੱਗ ਜੂ ਆਪਣਾ tractor ਦਬ ਰਿਹਾ ਜਾਂ ਨਹੀਂ ਦਬ ਰਿਹਾ। ਜੇ ਸੌਖਾ ਚੱਲ ਰਿਹਾ, ਠੀਕ ਹੈ ਨਾ, ਤੇ ਆਪਾਂ ਨੂੰ ਲੱਗ ਰਿਹਾ ਸਹੀ ਆ, ਫਿਰ ਵੱਡਾ ਗੇਅਰ ਪਾ ਲਓ। ਤੇ ਡੀਸੀ ਜੇ ਆਪਣਾ ਆਹ ਤਾਂ ਜਮਾ ਥੱਲੇ ਸਿੱਟ ਕੇ ਰੱਖਣਾ, ਠੀਕ ਹੈ ਨਾ, ਇਹਦਾ ਬਹੁਤ ਘੱਟ ਮਾਈਨਰ ਜੇ ਕੇਸ ਹੁੰਦੇ ਜੇ ਆਪਾਂ ਨੂੰ ਚੱਕਣਾ ਪਵੇ, ਨਹੀਂ ਤਾਂ ਇਹ ਥੱਲੇ ਰਹੂਗਾ ਆਪਣਾ। ਤੇ ਉਹ ਤੋਂ ਬਾਅਦ ਜਿਹੜਾ ਡੀਸੀ ਹੁੰਦਾ ਇਹਨੂੰ ਤੁਸੀਂ ਮਾੜਾ ਜਿਹਾ ਦੇਖੀ, ਉਹ ਮੈਂ ਫਿੱਟ ਕਰ ਰੱਖਿਆ ਹੈਗਾ ਇੰਨੇ ਕੁ ਥਾਂ 'ਚ ਜਿੱਥੇ ਬਾਹਲਾ ਦਬਦਾ, ਜਿਵੇਂ ਮਿੱਟੀ ਗਿੱਲੀ ਆ ਜਾਂਦੀ ਆ ਉੱਥੇ ਮੈਂ ਉੱਤੇ ਚੱਕ ਦਿੰਦਾ, ਨਹੀਂ ਥੱਲੇ ਇਹਦਾ ਨਾ ਇੰਨੇ ਇੰਨੇ ਸੂਤ ਸੂਤ ਹੀ ਫਰਕ ਪੈ ਜਾਂਦਾ ਹੈਗਾ। ਹੁਣ ਉਹਨੂੰ ਜਿਵੇਂ ਥੱਲੇ ਸਿੱਟ ਲਿਆ ਸੀ, ਇਹਨੂੰ ਤਿੰਨ ਚਾਰ ਤੇ ਕਰ ਲਿਆ। ਜੇ ਆਪਾਂ ਨੂੰ ਲੱਗਦਾ ਥੋੜ੍ਹਾ ਡੂੰਘਾ ਕਰਨਾ ਤਾਂ ਫਿਰ ਇਹਨੂੰ ਥੋੜ੍ਹਾ ਜਿਹਾ ਐਂ ਕਰ ਦੇਣਾ, ਥੋੜ੍ਹਾ ਥੋੜ੍ਹਾ ਸੂਤ ਸੂਤ ਦੀ ਫਰਕ ਪਾਉਣਾ, ਜੇ ਬਾਹਲਾ ਫਰਕ ਨਹੀਂ ਪੈਣਾ ਚਾਹੀਦਾ ਹੈਗਾ, ਕਿਉਂਕਿ ਨਹੀਂ ਫਿਰ ਸਹੀ ਨਹੀਂ ਕੰਮ ਕਰਨਾ ਇਹ। ਥੋੜ੍ਹਾ ਇੱਕੋ ਦਮ tractor ਦਬ ਜਾਇਆ ਕਰੂ, ਤੁਸੀਂ ਇੱਕੋ ਦਮ ਉੱਤੇ ਚੱਕ ਦਿਆ ਕਰੋ। ਥੋੜ੍ਹਾ ਥੋੜ੍ਹਾ ਐਂ ਗੇੜਾ ਜਿਹਾ ਦੇ ਦੇਣਾ ਹੈਗਾ, ਹੁਣ ਜਿਵੇਂ ਮੈਂ ਡੀਸੀ ਨੂੰ ਸਾਢੇ ਤਿੰਨ ਤੇ ਤੋਂ ਇਹਦੇ ਵਿੱਚ ਵਿੱਚ ਫਿੱਟ ਕਰ ਰੱਖਿਆ, ਠੀਕ ਹੈ ਨਾ, ਇਹਦੇ ਵਿੱਚ ਵਿੱਚ ਰਹੂ। ਜਿੱਥੇ ਬਾਹਲਾ ਦਬਦਾ ਉੱਥੇ ਕਰ ਦੇਣੇ, ਜੇ ਨਹੀਂ ਲੱਗ ਰਿਹਾ ਉਦੋਂ ਥੱਲੇ ਕਰ ਦੂੰਗਾ। ਤੇ ਉਰੇ ਜੇ ਰੱਖਦਾ ਹੁਣ ਮੈਂ, ਬਸ ਇਹਨੂੰ ਛੇੜਨਾ ਤੁਸੀਂ ਥੋੜਾ ਥੋੜਾ ਉੱਤੇ ਥੱਲੇ ਕਰਕੇ। ਜਦੋਂ ਇਹ ਜਮਾ ਫਿੱਟ ਹੋ ਗਿਆ, ਕਈਆਂ ਦੇ ਆਹ ਚੀਜ਼ ਨਹੀਂ ਹੁੰਦੀ, ਇੱਧਰ ਚਿੜੀ ਜੀ ਹੁੰਦੀ ਆ, ਉਹਨੂੰ ਫੁੱਲ ਕੱਸ ਦੇਣਾ ਕਿ ਆਹ ਹਿੱਲੇ ਨਾ। ਉਹ ਤੋਂ ਬਾਅਦ ਇਹ ਜੇ ਮੋੜ ਤੋਂ ਚੱਕਣਾ, ਇਹ ਤੋਂ ਚੱਕਣਾ ਤੇ ਇਹਨੂੰ ਰੱਖਣਾ, ਇਹਨੂੰ ਨਾ ਛੇੜੋ ਕਿ ਡਰਾਫਟ ਕੰਟਰੋਲ ਨੂੰ, ਠੀਕ ਹੈ ਨਾ? ਕਿਉਂਕਿ ਜੇ ਇਹਨੂੰ ਛੇੜੋਗੇ ਤੁਹਾਡਾ ਵਾਹਣ ਉੱਚਾ ਨੀਵਾਂ ਵਾਹਿਆ ਜਾਊ। ਉਹਨੂੰ ਥੱਲੇ ਸਿੱਟੀ ਰੱਖਣਾ, ਇਹਨੂੰ ਤਾਂ ਉੱਥੇ ਹੀ ਬੰਨ ਕੇ ਰੱਖਣਾ, ਫਿਰ ਤੁਹਾਡੀ ਪੋਜੀਸ਼ਨ ਐਂਡ ਡਰਾਫਟ ਕੰਟਰੋਲ ਸਹੀ ਕੰਮ ਕਰੂ, ਸਹੀ ਤੁਹਾਡਾ tractor sensing ਕਰੂ। ਪਰ ਉਹ ਤੋਂ ਪਹਿਲਾਂ ਜਿਹੜਾ ਆਹ ਪਿਛਲਾ ਤੁਹਾਨੂੰ ਮੈਂ ਦੱਸਦਾ, ਇਹ ਚੀਜ਼ ਤੁਹਾਡੀ ਜ਼ਰੂਰੀ ਆ ਹੋਣੀ, ਤੇ ਉਸ ਤੋਂ ਬਾਅਦ ਆਹ ਚੀਜ਼ ਆ, ਠੀਕ ਹੈ ਨਾ? ਇਹਦੇ ਨਾਲ ਤੁਹਾਡਾ tractor ਪੂਰੀ ਵਧੀਆ ਸੈਂਸਿੰਗ ਕਰੂਗਾ। ਤੇ ਮੈਨੂੰ ਵੀ ਇਹ ਵਾਹਣ ਵਾਹੁੰਦੇ ਵਾਹੁੰਦੇ ਨੂੰ ਗੱਲ ਯਾਦ ਆਈ। ਤੇ ਬਾਕੀ ਤੁਸੀਂ ਦੱਸਿਓ ਤੁਹਾਡੇ tractor sensing ਸਹੀ ਕਰ ਰਿਹਾ ਕਿ ਨਹੀਂ, ਕਿ ਮੈਂ ਤੁਹਾਨੂੰ ਜਾਣਕਾਰੀ ਦਿੱਤੀ, ਮੇਰੇ ਹਿਸਾਬ ਨਾਲ ਸੌ ਪਰਸੈਂਟ ਸਹੀ ਆ। ਤੇ ਇਹ ਮਾਈਨਰ ਜਿਹੇ ਕੇਸ ਹੁੰਦੇ ਜਿਹੜੀ ਆਪਾਂ ਨੂੰ ਪੋਜੀਸ਼ਨ ਕੰਟਰੋਲ ਨੂੰ ਵੀ ਥੋੜਾ ਮੋਟਾ ਉੱਤੇ ਕਰਨਾ ਪਵੇ, ਨਹੀਂ ਉਹਨੂੰ ਥੱਲੇ ਸਿੱਟ ਕੇ ਰੱਖਣਾ ਚਾਹੀਦਾਗਾ। ਤੇ ਦੱਸੋ ਫਿਰ ਕਿਸਾਨ ਵੀਡੀਓ ਕਿਸਾਨ ਵੀਰੋ, ਵੀਡੀਓ ਕਿਵੇਂ ਲੱਗੀ? ਮਿਲਦੇ ਆਪਾਂ ਹੋਰ ਵੀਡੀਓ ਦੇ ਵਿੱਚ। ਧੰਨਵਾਦ ਸਾਰਿਆਂ ਦਾ।